ਅੰਮਿ੍ਤਸਰ ਸ਼ਹਿਰ ਦੇ ਤਾਰਾਂ ਵਾਲਾ ਪੁਲ ਤੋਂ ਨਿਕਲਦੀ ਨਹਿਰ ਦੀ ਸਾਫ਼ ਸਫਾਈ ਦਾ ਬਹੁਤ ਮਾੜਾ ਹਾਲ ਹੈ। ਇੱਥੇ ਨਹਿਰ ਦਾ ਪਾਣੀ ਬਹੁਤ ਗੰਦਾ ਹੋ ਚੁੱਕਾ ਹੈ ਅਤੇ ਨਹਿਰ ਵਿੱਚ ਲੋਕਾਂ ਵੱਲੋਂ ਸੁੱਟੀ ਗਈ ਪੂਜਾ ਸਮੱਗਰੀ ਅਤੇ ਪਲਾਸਟਿਕ ਦੇ ਲਿਫਾਫੇ ਜਮ੍ਹਾਂ ਹੋਣ ਕਾਰਨ ਇੱਥੇ ਗੰਦਗੀ ਦਾ ਆਲਮ ਹੈ। ਇੱਥੇ ਪੁੱਜੇ ਕੁਝ ਵਾਤਾਵਰਣ ਪ੍ਰੇਮੀਆਂ ਨੇ Vibrant Punjab News ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਇਹ ਨਹਿਰ ਤੇ ਪਹਿਲਾਂ ਗਰਮੀਆਂ ਦੇ ਦਿਨਾਂ ਵਿੱਚ ਬਹੁਤ ਰੌਣਕ ਹੁੰਦੀ ਸੀ ਅਤੇ ਲੋਕ ਆਪਣੇ ਪਰਿਵਾਰਾਂ ਅਤੇ ਦੋਸਤਾਂ ਮਿੱਤਰਾਂ ਨਾਲ ਇੱਥੇ ਆਪਣਾ ਸਮਾਂ ਬਿਤਾਉਣ ਅਤੇ ਨਹਾਉਣ ਲਈ ਆਉਂਦੇ ਸਨ। ਹੁਣ ਸਰਕਾਰ ਵੱਲੋਂ ਵੀ ਇਸ ਨਹਿਰ ਦੇ ਬਿਲਕੁਲ ਨਾਲ ਵਾਲੀ ਜਗ੍ਹਾ ਤੇ ਬਹੁਤ ਹੀ ਸੁੰਦਰ ਪਾਰਕ ਬਣਾਇਆ ਗਿਆ ਹੈ, ਜਿਸ ਵਿੱਚ ਬਹੁਤ ਸੋਹਣੇ ਰੰਗ ਬਿਰੰਗੇ ਫੁੱਲ ਬੂਟੇ ਅਤੇ ਹਰਿਆਲੀ ਭਰਿਆ ਵਾਤਾਵਰਣ ਬਣਾਇਆ ਗਿਆ ਹੈ, ਜਿਸ ਨੂੰ ਇੱਕ ਪਿਕਨਿਕ ਸਪੌਟ ਦਾ ਰੂਪ ਦਿੱਤਾ ਗਿਆ ਹੈ। ਪਰ ਦੂਜੇ ਪਾਸੇ ਇਸ ਨਹਿਰ ਦੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਬਹੁਤ ਜ਼ਿਆਦਾ ਧਾਰਮਿਕ ਸਮੱਗਰੀ, ਧਾਰਮਿਕ ਫੋਟੋਆਂ, ਪੂਜਾ ਵਿੱਚ ਵਰਤਿਆ ਜਾਣ ਵਾਲਾ ਸਮਾਨ ਅਤੇ ਮੂਰਤੀਆਂ ਨੂੰ ਸੁੱਟ ਦਿੱਤਾ ਜਾਂਦਾ ਹੈ, ਜਿਸ ਨਾਲ ਇਸ ਦਾ ਪਾਣੀ ਬਹੁਤ ਦੂਸ਼ਿਤ ਹੋ ਜਾਂਦਾ ਹੈ ਅਤੇ ਇੱਥੇ ਸੁੱਟੇ ਗਏ ਹੋਰ ਵੀ ਵੇਸਟ ਮਟੀਰੀਅਲ ਕਾਰਨ ਇੱਥੇ ਬਦਬੂ ਵੀ ਪਾਣੀ ਵਿੱਚ ਫੈਲ ਜਾਂਦੀ ਹੈ। ਉਹਨਾਂ ਕਿਹਾ ਕਿ ਨਹਿਰ ਵਿੱਚ ਪਿੱਛੋਂ ਪਾਣੀ ਬਹੁਤ ਸਵੱਛ ਆਉਂਦਾ ਹੈ, ਜੋ ਕਿ ਖੇਤਾਂ ਵਿੱਚ ਖੇਤੀਬਾੜੀ ਦੇ ਕੰਮਾਂ ਲਈ ਵਰਤਿਆ ਜਾਂਦਾ ਹੈ ਅਤੇ ਹੁਣ ਸਰਕਾਰ ਵੱਲੋਂ ਇੱਕ ਪ੍ਰੋਜੈਕਟ ਰਾਹੀਂ ਇਸ ਨਹਿਰੀ ਪਾਣੀ ਨੂੰ ਸ਼ੁੱਧ ਅਤੇ ਸਾਫ਼ ਕਰਕੇ ਪੀਣ ਲਾਇਕ ਬਣਾ ਕੇ ਘਰਾਂ ਵਿੱਚ ਵੀ ਸਪਲਾਈ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਪਰ ਲੋਕਾਂ ਵੱਲੋਂ ਇੱਥੇ ਸੁੱਟੇ ਗਏ ਸਮਾਨ ਨਾਲ ਨਹਿਰ ਵਿੱਚ ਕੂੜਾ ਇਕੱਠਾ ਹੋ ਰਿਹਾ ਹੈ ਅਤੇ ਪਾਣੀ ਵੀ ਦੂਸ਼ਿਤ ਹੋ ਰਿਹਾ ਹੈ, ਜੋ ਕਿ ਬਹੁਤ ਚਿੰਤਾਜਨਕ ਹੈ। ਉਹਨਾਂ ਸਰਕਾਰ ਦੇ ਨਾਲ-ਨਾਲ ਇੱਥੇ ਵੇਸਟ ਸਮਾਨ ਸੁੱਟਣ ਵਾਲੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਸ ਨਹਿਰ ਦੀ ਸਾਫ਼ ਸਫਾਈ ਨੂੰ ਧਿਆਨ ਵਿੱਚ ਰੱਖਦਿਆਂ ਇੱਥੇ ਇਹ ਸਮਾਨ ਨਾ ਸੁੱਟਿਆ ਜਾਵੇ ਅਤੇ ਉਹਨਾਂ ਸ਼ਹਿਰ ਦੇ ਵਾਤਾਵਰਣ ਪ੍ਰੇਮੀਆਂ ਅਤੇ ਹੋਰ ਐਨਜੀਓਜ਼ ਨੂੰ ਵੀ ਇਸ ਨਹਿਰ ਦੀ ਸਾਫ਼ ਸਫਾਈ ਅਤੇ ਪਾਣੀ ਸਵੱਛ ਰੱਖਣ ਵਿੱਚ ਆਪਣਾ ਯੋਗਦਾਨ ਪਾਉਣ ਦੀ ਅਪੀਲ ਕੀਤੀ।
ਮੈਂ ਹਰਜੀਤ ਸਿੰਘ ਗਰੇਵਾਲ ਹਾਂ ਤੇ ਅੰਮ੍ਰਿਤਸਰ ਦਾ ਮੈਂ ਵਸਨੀਕ ਹਾਂ। ਤੇ ਅੱਜ ਸਾਡਾ ਮਨ ਕੀਤਾ ਵੀ ਅੱਜ ਥੋੜ੍ਹਾ ਜਿਹਾ ਵਾਤਾਵਰਨ ਲੈ ਕੇ ਅੱਜ ਇੱਥੇ ਨਹਿਰ ਦੇ ਕੰਢੇ ਆ ਕੇ ਸੈਰ ਕਰਨ ਦਿੱਤੀ ਜਾਵੇ। ਤੇ ਅਸੀਂ ਦੇਖਿਆ ਵੀ ਸੈਰ ਕਰਨ ਦੇ ਕੀ ਹਾਲਾਤ ਨੇ। ਇੱਕ ਬੰਨੇ ਸਰਕਾਰ ਨੇ ਲੱਖਾਂ ਰੁਪਈਆ ਲਾ ਕੇ ਇੱਥੇ ਫੁੱਲ ਬੂਟੇ ਲਾਏ ਗਏ ਨੇ ਤੇ ਵਾਤਾਵਰਨ ਵਧੀਆ ਬਣਾਇਆ ਗਿਆ, ਤੇ ਬਿਲਕੁਲ ਨਾਲ ਹੀ ਬਿਲਕੁਲ ਇੱਕ ਨਹਿਰ ਹੈ ਜਿਹੜੀ ਕਿ ਤਾਰਾਂ ਵਾਲੇ ਪੁਲ ਦੀ ਨਹਿਰ ਕਿਹਾ ਜਾਂਦਾ, ਬੜੀ ਪੁਰਾਣੀ ਤੇ ਇਤਿਹਾਸਕ ਨਹਿਰ ਆ। ਅਸੀਂ ਦੇਖਿਆ ਪਿਛਲੇ ਦਿਨੀਂ ਸਾਡੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ ਇਸ ਨਹਿਰ ਨੂੰ ਸਫਾਈ ਕਰਨ ਵਾਸਤੇ, ਤੇ ਪਰ ਕੋਈ ਲੱਗਦਾ ਕੋਈ ਸਿੱਟਾ ਨਹੀਂ ਪਹੁੰਚਿਆ। ਅਸੀਂ ਦੇਖਿਆ ਲੋਕਾਂ ਨੂੰ ਮੈਸੇਜ ਵੀ ਬੜਾ ਦਿੱਤਾ ਵੀ ਚੀਜ਼ ਲੈ ਕੇ ਵੀ ਨਹਿਰ ਦਾ ਪਾਣੀ ਜਿਹੜਾ ਵਾ ਸਾਫ਼ ਸੁਥਰਾ ਰੱਖਿਆ ਜਾਵੇ। ਤੇ ਅਸੀਂ ਹੁਣ ਵੀ ਅਸੀਂ ਨਹਿਰ ਦੇ ਕੰਢੇ ਦੇਖਣ ਡਏ ਹਾਂ ਵੀ ਅੱਜ ਨਹਿਰ ਦਾ ਜਿਹੜਾ ਪਾਣੀ ਆ ਉਹ ਤਾਂ ਖੜ੍ਹ ਗਿਆ ਵਾ, ਪਾਣੀ ਨਹੀਂ ਚਲੋ ਆ ਰਿਹਾ, ਪਾਣੀ ਤਾਂ ਖੜ੍ਹ ਗਿਆ ਵਾ, ਪਰ ਲੋਕਾਂ ਨੂੰ ਜਿਵੇਂ ਮੈਸੇਜ ਕੀਤਾ ਗਿਆ ਸੀ, ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਵੀ ਨਹਿਰ 'ਚ ਕੋਈ ਵੀ ਚੀਜ਼ ਆ ਨਾ ਸੁੱਟੀ ਜਾਵੇ। ਅਸੀਂ ਦੇਖਿਆ ਅੱਜ ਸੂਰਜ ਗ੍ਰਹਿਣ ਆ, ਮੈਨੂੰ ਇਹ ਲੱਗਿਆ ਕਿ ਸ਼ਾਇਦ, ਤੇ ਲੋਕ ਇੱਥੇ ਬੜੇ ਤਰ੍ਹਾਂ ਦੇ ਵੰਨ ਸੁਵੰਨੇ, ਅੱਜ ਕੋਈ ਨਾਰੀਅਲ ਜਲ ਪ੍ਰਵਾਹ ਕਰਨ ਵਾਸਤੇ ਆਉਂਦੇ ਆ, ਕੋਈ ਕੁਛ ਚੀਜ਼ਾਂ ਕਰਨ ਵਾਸਤੇ ਆਉਂਦੇ ਆ। ਤੇ ਮੇਰਾ ਬਸ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਨੂੰ, ਭਾਈ ਨਹਿਰ 'ਚ ਗੰਦ ਨਾ ਯਾਰ ਪਾਇਆ ਜਾਵੇ ਕਿਸੇ ਚੀਜ਼ ਨੂੰ ਲੈ ਕੇ। ਅਸੀਂ ਦੇਖਿਆ ਵੀ ਕੋਈ ਢੇਰ ਲੱਗਾ ਪਿਆ ਉੱਥੇ ਫੋਟੋਆਂ ਦਾ, ਦੇਵੀ ਦੇਵਤਿਆਂ ਦਾ, ਹੋਰ ਬੜੀਆਂ ਸਮੱਗਰੀਆਂ ਦਾ।
ਇਸ ਕਰਕੇ ਭਾਈ ਨਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਜੇ ਕੋਈ ਨਹਿਰ ਦੇ ਜੀਵ ਨੇ, ਉਹ ਕਹਿੰਦੇ ਉਹਨਾਂ ਨੂੰ ਜਿਹੜੀ ਸਿਹਤ ਨੂੰ ਜਾਂ ਨੁਕਸਾਨ ਹੋ ਸਕਦਾ ਇਹ ਚੀਜ਼। ਬਿਲਕੁਲ ਤੁਸੀਂ ਵਧੀਆ ਗੱਲ ਕੀਤੀ ਹੈ ਵੀ ਸਰਕਾਰ ਨੇ ਪ੍ਰੋਜੈਕਟ ਲਿਆਂਦਾ ਵਾ ਘਰ ਘਰ ਜਾ ਕੇ ਨਹਿਰੀ ਸਾਫ਼ ਪਾਣੀ ਆ, ਤੇ ਖਾਸ ਕਰਕੇ ਜਿਹੜਾ ਹਮੇਸ਼ਾ ਪਾਣੀ, ਮੈਂ ਜਿਵੇਂ ਗੱਲ ਕਰਦਾ ਵੀ ਨਹਿਰ ਦੇ ਵਿੱਚ ਜੀਵ ਨੇ, ਮਛਲੀਆਂ ਨੇ, ਹੋਰ ਬੜੇ ਜੀਵ ਨੇ, ਉਹਨਾਂ ਦੀ ਜਿਹੜੀ ਆ ਸਿਹਤ ਵੀ ਨੁਕਸਾਨ ਹੋ ਸਕਦੀ ਹੈ। ਕਿ ਸਾਡਾ ਵੀ ਇਹੋ ਸੁਨੇਹਾ ਵੀਰਾਂ ਨੂੰ ਵੀ ਭਾਈ ਧਿਆਨ ਦੇਣ ਚੀਜ਼ ਨੂੰ ਲੈ ਕੇ। ਲੋਕ ਸੁਧਰਦੇ ਨਹੀਂ ਹੈ, ਬਾਰ ਬਾਰ ਸਰਕਾਰਾਂ ਵੀ ਮੈਸੇਜ ਦੇ ਕੇ ਛੱਡ ਗਈਆਂ ਵਾ। ਸਾਡਾ ਵੀ ਸੁਨੇਹਾ ਵਾ, ਅਸੀਂ ਅੰਮ੍ਰਿਤਸਰ ਰਹਿਣ ਵਾਲੇ ਆ। ਆਹ ਮੇਰੇ ਵਹਿੰਦੇ ਵਹਿੰਦੇ ਹੁਣ ਵੀ ਦੋ ਚਾਰ ਵੀਰ ਜਿਹੜੇ ਲਿਫਾਫੇ ਲੈ ਕੇ ਲਈ ਫਿਰਦੇ ਸੀ, ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਭਾਈ ਨਾ ਇਸ ਦਾ ਗੰਦ ਪਾਓ ਨਹਿਰ ਵਿੱਚ, ਜਾਂ ਕਿਤੇ ਹੋਰ ਜਾ ਕੇ ਕੰਮ ਕਰਨ, ਇੱਥੇ ਨਹਿਰਾਂ 'ਚ ਨਾ ਕੰਮ ਕਰਨ।
ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਜੀ, ਚਲੋ ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਤਾਂ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਸਾਫ਼ ਸਫਾਈ ਦਾ ਪੂਰਾ ਧਿਆਨ ਦਿੱਤਾ ਜਾਵੇ। ਕਿਉਂ ਟੂਰਿਸਟ ਹੱਬ ਆ, ਬਹੁਤ ਸੈਲਾਨੀ ਆਉਂਦੇ ਨੇ, ਦੂਰ ਦੁਰਾਡੇ ਤੋਂ ਆਉਂਦੇ ਨੇ ਤੇ ਸਾਡੀ ਇੱਥੇ ਦੀ ਸਾਫ਼ ਸਫਾਈ ਜਿਹੜੀ ਆ ਉਹਨਾਂ ਤੇ ਵਧੀਆ ਅਸਰ ਪਾਵੇਗੀ। ਪਰ ਜੇ ਤੁਸੀਂ ਤਾਰਾਂ ਵਾਲੇ ਪੁਲ ਦੀ ਗੱਲ ਕੀਤੀ ਆ, ਜਿਵੇਂ ਕਿ ਨਹਿਰ ਦਾ ਪਾਣੀ ਅਸੀਂ ਦੇਖ ਰਹੇ ਹਾਂ, ਬਹੁਤ ਹੀ ਬੁਰਾ ਹਾਲਾਤ ਬਣੇ ਹੋਏ ਨੇ। ਤਾਂ ਨਹਿਰ ਦੇ ਹਾਲਾਤ ਇਹ ਬਣਾਉਣ ਦੇ ਵਿੱਚ ਸਾਡੇ ਆਪਣਿਆਂ ਦਾ ਹੀ ਹੱਥ ਹੈ, ਕਿਉਂਕਿ ਅਸੀਂ ਜਦੋਂ ਵੀ ਕੋਈ ਨਾਰੀਅਲ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨਹਿਰ ਦੇ ਵਿੱਚ ਸੁੱਟ ਦਿੰਦੇ ਹਾਂ, ਜਿਸ ਨਾਲ ਨਹਿਰ ਦਾ ਪਾਣੀ ਜਿਹੜਾ ਦੂਸ਼ਿਤ ਹੋ ਰਿਹਾ ਹੈ। ਤੇ ਇਹੀ ਪਾਣੀ ਜਿਹੜਾ ਅਸੀਂ ਪੀਂਦੇ ਵੀ ਹਾਂ, ਬਹੁਤ ਤਰ੍ਹਾਂ ਦੇ ਫਿਲਟਰ ਹੁੰਦੇ ਨੇ ਪਾਣੀ ਦੇ, ਉਸ ਤੋਂ ਬਾਅਦ ਪੀਤਾ ਜਾਂਦਾ। ਸਾਡੀਆਂ ਫਸਲਾਂ ਨੂੰ ਪਾਣੀ ਜਾਂਦਾ ਬਹੁਤਾ ਨੂੰ ਹੈ। ਤੇ ਇਹ ਚੀਜ਼ਾਂ ਜਿਹੜੀਆਂ ਬੜੀਆਂ ਦੂਸ਼ਿਤ ਹੋ ਰਹੀਆਂ ਨੇ, ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਇਸ ਚੀਜ਼ ਵੱਲ। ਇਹ ਜਿਵੇਂ ਪਾਰਕ ਇੰਨੀ ਵਧੀਆ ਬਣਾਈ ਆ, ਪਰ ਇਹਦੀ ਸਾਂਭ ਸੰਭਾਲ ਉਹੋ ਜਿਹੀ ਨਹੀਂ ਹੋ ਰਹੀ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਤੇ ਮੈਂ ਤਾਂ ਇਹੀ ਆਹੁੰਦਾ ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਆਪਾਂ ਧਿਆਨ ਦਈਏ ਇਸ ਚੀਜ਼ ਵੱਲ। ਇਹਦੇ 'ਚ ਵੀ ਸਰਕਾਰਾਂ ਤਾਂ ਪ੍ਰੋਜੈਕਟ ਦਿੰਦੀਆਂ ਨੇ, ਉਹ ਤੋਂ ਬਾਅਦ ਸਾਡਾ ਆਪਣਾ ਫਰਜ਼ ਬਣਦਾ ਹੈ। ਸਰਕਾਰਾਂ ਨੇ ਚਲੋ ਠੀਕ ਹੈ, ਉਹਨਾਂ ਨੇ ਸਾਂਭ ਸੰਭਾਲ ਲਈ ਸਾਨੂੰ ਦਿੱਤੇ ਹੋਏ ਨੇ, ਪਰ ਉਹ ਤੋਂ ਬਾਅਦ ਆਪਣਾ ਵੀ ਫਰਜ਼ ਬਣਦਾ ਕਿ ਅਸੀਂ ਕਿਵੇਂ ਸੰਭਾਲ ਕਰਨੀ ਆ। ਤਾਰਾਂ ਵਾਲੇ ਪੁਲ ਦਾ ਤੁਸੀਂ ਆਪ ਹੀ ਦੇਖ ਰਹੇ ਹੋ ਪਾਣੀ ਹੈ। ਤੇ ਸਵੇਰੇ ਆਉਂਦੇ ਆ ਇੱਥੇ, ਪਰ ਉਹ ਹਵਾ ਜਿਹੜੀ ਫਰੈਸ਼ ਹਵਾ ਲੈਣ ਲਈ ਆਉਂਦੇ, ਉਹ ਤਾਂ ਮਿਲਦੀ ਨਹੀਂ ਪਈ, ਹੁਣ ਦੂਸ਼ਿਤ ਹਵਾ ਮਿਲ ਰਹੀ ਹੈ ਤੇ ਇਹਦਾ ਫਾਇਦਾ ਨਹੀਂ। ਅਸਲ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੀ ਚਾਹੀਦਾ ਕਿ ਆਪਾਂ ਸਾਫ਼ ਸਫਾਈ ਵੱਲ ਧਿਆਨ ਦਈਏ। ਔਰ ਤਾਰਾਂ ਵਾਲਾ ਪੁਲ ਜਿਹੜਾ ਬਹੁਤ ਹੀ ਪੁਰਾਣੀ ਨਹਿਰ ਹੈ, ਇੱਥੋਂ ਬਹੁਤ ਇਤਿਹਾਸਕ ਨਹਿਰ ਮੰਨੀ ਜਾਂਦੀ ਹੈ ਸਾਡੀ, ਪਰ ਹਾਲਾਤ ਸਾਰਿਆਂ ਦੇ ਸਾਹਮਣੇ ਹੀ ਹੈ ਕੀ ਬਣੇ ਹੋਏ ਨੇ। ਜਿਵੇਂ ਕਿ ਬਹੁਤ ਵਧੀਆ ਤੁਸੀਂ ਦੱਸਿਆ ਕਿ ਅਸਲ ਦੇ ਵਿੱਚ ਪਾਵਨ ਜਿਹੜੀ ਹੈ, ਪਾਵਨ ਅਤੇ ਧਰਤੀ ਹੈ, ਉਹਦਾ ਤੇ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਸਾਂਭ ਸੰਭਾਲ ਚਾਹੀਦੀ ਹੈ। ਔਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਟੂਰਿਸਟ ਹੱਬ ਹੈ, ਸੈਲਾਨੀ ਆਉਂਦੇ ਨੇ ਦੂਰ ਦੁਰਾਡੇ ਤੋਂ, ਅੰਦਰ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਉਂਦੇ ਨੇ, ਔਰ ਬਹੁਤ ਸਾਰੇ ਇਹੋ ਜਿਹੇ ਥਾਂ ਨੇ, ਅਟਾਰੀ ਬਾਰਡਰ ਜਾਂਦੇ ਨੇ, ਜਿਹੜੇ ਉਹ ਆਉਂਦੇ ਨੇ, ਉਹਨਾਂ 'ਤੇ ਵੀ ਗਲਤ ਪ੍ਰਭਾਵ ਪੈਂਦਾ ਜੀ। ਇਹੀ ਸਾਡੀ ਇੰਟਰੈਸਟ ਹੈ ਇੱਥੋਂ ਸਿਟੀ ਦੀ। ਤਾਂ ਜਦੋਂ ਨਹਿਰ ਵੱਲ ਦੇਖਦੇ ਹਾਂ ਤੇ ਕੀ ਹਾਲਾਤ ਬਣਦੇ ਨੇ, ਤਾਂ ਸਾਨੂੰ ਸਾਰਿਆਂ ਦਾ ਫਰਜ਼ ਹੈ ਕਿ ਧਿਆਨ ਦਈਏ ਇਸ ਚੀਜ਼ ਵੱਲ ਅਤੇ ਆਪਾਂ ਆਪਣੀਆਂ ਵਿਰਾਸਤੀ ਚੀਜ਼ਾਂ ਨੂੰ ਬਚਾਈਏ।
ਮੈਨੂੰ ਤੁਸੀਂ ਸਵਾਲ ਪੁੱਛ ਕੇ ਤੇ ਮੇਰੇ ਪੁਰਾਣੀ ਯਾਦਾਂ ਯਾਦ ਕਰ ਦਿੱਤੀਆਂ ਕਿ ਪਹਿਲਾਂ ਅਸੀਂ ਛੋਟੇ ਜਦੋਂ ਹੁੰਦੇ ਸੀ, ਉਦੋਂ ਇਹ ਨਹਿਰ ਜਿਹੜੀ ਸੀ, ਉਹ ਬੜੀ ਵਧੀਆ ਹੁੰਦੀ ਸੀ। ਅਸੀਂ ਗਰਮੀਆਂ ਦੇ ਦਿਨਾਂ ਦੇ ਵਿੱਚ ਇੱਥੇ ਨਹਾਉਣ ਆਈਦਾ ਸੀ, ਤਰਬੂਜ ਲਿਆਈਦੇ ਸੀ, ਅੰਬ ਲਿਆਈਦੇ ਸੀ ਤੇ ਇੱਥੇ ਆਣ ਕੇ ਨਹਾਈਦਾ ਸੀ ਤੇ ਮਜ਼ੇ ਲਈਦੇ ਸੀ। ਸਰਕਾਰ ਨੇ ਵੀ ਇੱਥੇ ਪਿਕਨਿਕ ਸਪੋਟ ਬਣਾਉਣ ਲਈ ਕਈ ਤਰ੍ਹਾਂ ਦੇ ਪ੍ਰਯਾਸ ਕੀਤੇ, ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ, ਲੇਕਿਨ ਉਹਨੂੰ ਸਪੋਟ ਨੂੰ ਹਾਲੇ ਤੱਕ ਬਣਾਇਆ ਨਹੀਂ ਗਿਆ।
ਪਾਰਕ ਤੇ ਬਣਾ ਦਿੱਤਾ ਗਿਆ ਸੈਰ ਵਾਸਤੇ, ਲੇਕਿਨ ਨਹਿਰ ਵਾਸਤੇ ਕੁਛ ਨਹੀਂ ਕੀਤਾ ਗਿਆ। ਨਹਿਰ ਵਾਸਤੇ ਇਸ ਕਰਕੇ ਕੁਛ ਨਹੀਂ ਕੀਤਾ ਗਿਆ ਕਿ ਇਹਨੂੰ ਟੇਪਰ ਨਹਿਰ ਬਣ ਗਈ। ਪਹਿਲਾਂ ਨਹਾਉਣ ਜੋਗੀ ਹੁੰਦੀ ਸੀ, ਹੁਣ ਇਹ ਨਹਾਉਣ ਜੋਗੀ ਵੀ ਨਹੀਂ ਰਹੀ। ਪਹਿਲਾਂ ਨਹਾਉਣ ਜੋਗੀ ਹੁੰਦੀ ਸੀ ਤੇ ਲੋਕੀ ਆਪਣੇ ਆਪ ਨੂੰ ਇਹ ਸੋਚਦੇ ਕਿ ਇੱਥੇ ਆਪਾਂ ਗੰਦਗੀ ਨਾ ਫੈਲਾਈਏ, ਲੇਕਿਨ ਇਹ ਪਿੱਛੇ ਜਿਹੇ ਟੇਪਰ ਜਿਹੀ ਨਹਿਰ ਬਣਨ ਦੇ ਕਾਰਨ ਕੀ ਹੋਇਆ ਕਿ ਟੇਪਰ ਬਣਨ ਨਾਲ ਜੇ ਕੋਈ ਨਹਾਉਣ ਲੱਗਦਾ ਵਾ ਤੇ ਉਹ ਡੁੱਬ ਜਾਂਦਾ ਵਾ, ਤੇ ਉਹਦੇ ਨਾਲ ਕਈ ਤਰ੍ਹਾਂ ਦੀਆਂ ਇੱਥੇ ਮੌਤਾਂ ਵੀ ਹੋ ਗਈਆਂ ਜਦੋਂ ਨਹਿਰ ਟੇਪਰ ਬਣੀ। ਜਿਹੜੀ ਨਹਿਰ ਦੀ ਤੁਸੀਂ ਗੰਦਗੀ ਦੀ ਗੱਲ ਕਰਦੇ ਪਏ ਕਿ ਨਹਿਰ ਸਾਫ਼ ਨਹੀਂ ਹੁੰਦੀ ਜਾਂ ਕੁਛ ਨਹੀਂ ਹੁੰਦਾ, ਉਹਦੇ ਵਿੱਚ ਸਾਡਾ ਆਪਣਾ ਕਸੂਰ ਹੈਗਾ। ਅਸੀਂ ਜਿੰਨੇ ਵੀ ਆਪਾਂ ਆਪਣੇ ਧਾਰਮਿਕ ਫੰਕਸ਼ਨ ਜਾਂ ਕੁਛ ਕਰਦੇ ਹਾਂ ਤੇ ਉਹ ਫੰਕਸ਼ਨ ਕਰਕੇ ਬਾਅਦ ਉਹਦਾ ਸਾਰਾ ਜਿਹੜੀ ਪੂਜਾ ਸਮੱਗਰੀ ਜਾਂ ਮੰਦਰਾਂ ਦੀ ਪੂਜਾ ਸਮੱਗਰੀ ਜਾਂ ਜਿਸ ਤਰ੍ਹਾਂ ਹੁਣ ਨਵਰਾਤਰੇ ਆਣੇ ਆ, ਸਿਹਰੇ ਸਭ ਆਪਾਂ ਸਾਰਾ ਜਿਹੜੇ ਆ ਉਹ ਨਹਿਰ ਦੇ ਵਿੱਚ ਪ੍ਰਵਾਹ ਕਰ ਦਿੰਦੇ ਆ, ਖੇਤਰੀ ਸਭ ਕੁਛ ਪ੍ਰਵਾਹ ਕਰ ਦਿੰਦੇ ਆ। ਲੇਕਿਨ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣਾ ਚਾਹੁੰਦਾ ਮੈਂ ਕਿ ਜੇ ਆਪਾਂ ਇਹ ਨਹਿਰ ਨੂੰ ਸਾਫ਼ ਰੱਖਣਾ ਵੈ ਤੇ ਦੁਰਗਿਆਨਾ ਕਮੇਟੀ ਨੇ ਇੱਕ, ਮਤਲਬ ਕਿ ਮੇਰੇ ਕੋਲ ਇੱਕ ਉਹਨਾਂ ਦਾ ਕੈਲੰਡਰ ਮੇਰੇ ਹੱਥ ਆਇਆ ਵੈ। ਉਹਨਾਂ ਨੇ ਬੜਾ ਵਧੀਆ ਜਿਹੜਾ ਵੈ ਉਹ ਕੰਮ ਕੀਤਾ ਵੈ ਕਿ ਉਹਨਾਂ ਨੇ ਇੱਕ ਐਰਕੀ ਨਵਰਾਤਰਿਆਂ ਦੇ ਵਿੱਚ ਲੋਕਾਂ ਨੂੰ, ਆਪਣੇ ਭਗਤਾਂ ਨੂੰ ਇੱਕ ਕੈਲੰਡਰ ਰਿਲੀਜ਼ ਕਰਨਾ ਵੈ, ਜਿਹਦੇ 'ਚ ਉਹਨਾਂ ਨੇ ਲਿਖਿਆ ਕਿ ਜਿਸ ਤਰ੍ਹਾਂ ਫੁੱਲ ਸਿਹਰੇ ਨੇ, ਫੋਟੋ ਕੈਲੰਡਰ ਨੇ, ਨਵਰਾਤਰਿਆਂ ਦੀ ਖੇਤਰੀ ਹੈ, ਦੀਪਾਵਲੀ ਤੇ ਗਣਪਤੀ ਪੂਜਨ ਦੇ ਮਿੱਟੀ ਦੀਆਂ ਮੂਰਤੀਆਂ ਵੈ, ਪੂਜਨ ਕਰਨ ਕੇ ਬਾਅਦ ਮਿੱਟੀ ਕੇ ਦੀਏ, ਜਾਂ ਆਪਾਂ ਮਿੱਟੀ ਦੇ ਦੀਏ ਵੀ ਜਗਾਉਂਦੇ ਹਾਂ ਜਾਂ ਖੇਤਰੀ ਬੀਜਦੇ ਹਾਂ ਜਾਂ ਹੋਰ ਪੂਜਾ ਸਮੱਗਰੀ, ਸਿਹਰੇ ਜਾਂ ਕੁਛ ਕਰਦੇ ਹਾਂ, ਉਹਨਾਂ ਨੂੰ ਰੀਸਾਈਕਲਿੰਗ ਕੀਤਾ ਜਾ ਸਕਦਾ ਵੈ। ਅਸੀਂ ਨਹਿਰ ਦੀ ਬਜਾਏ ਅਸੀਂ ਆਪਣੇ ਗਮਲੇ ਦੇ ਵਿੱਚ ਉਹ ਚੀਜ਼ਾਂ ਪਾ ਸਕਦੇ ਹਾਂ। ਜੇ ਉਹ ਆਪਾਂ ਖੇਤਰੀ ਬੀਜਦੇ ਹਾਂ ਤੇ ਉਹਦਾ ਜਿਹੜੀ ਫਸਲ ਉੱਗਦੀ ਹੈ ਉਹਦੇ 'ਚ ਹਰਿਆਲੀ, ਉਹ ਅਸੀਂ ਲਾਹ ਕੇ ਤੇ ਉਹ ਅਸੀਂ ਗਊਸ਼ਾਲਾ 'ਚ ਦੇ ਸਕਦੇ ਹਾਂ। ਆਟੇ ਦੇ ਪੇੜੇ ਜਿਹੜੇ ਆ ਗਊਸ਼ਾਲਾ 'ਚ ਦੇ ਸਕਦੇ ਹਾਂ। ਜਿਹੜੀ ਮਿੱਟੀ ਹੈ ਉਹ ਅਸੀਂ ਆਪਣੇ ਗਮਲਿਆਂ 'ਚ ਪਾ ਸਕਦੇ ਹਾਂ। ਇਸ ਤਰ੍ਹਾਂ ਜਿਹੜੇ ਉਹ ਗਮਲੇ ਹੁੰਦੇ ਨੇ, ਅਸੀਂ ਗਮਲੇ ਜਿਹੜੇ ਆ ਉਹ ਅੱਜ ਹੁਣ ਗਰਮੀਆਂ ਸ਼ੁਰੂ ਹੋ ਰਹੀਆਂ, ਆਪਾਂ ਪੰਛੀਆਂ ਵਾਸਤੇ ਉਹਨਾਂ ਨੂੰ ਪਾਣੀ ਦੇ ਜਿਹੜੇ ਨੇ ਉਹ ਕਟੋਰੇ ਬਣਾ ਕੇ ਰੱਖ ਸਕਦੇ ਹਾਂ। ਬੇਅਦਬੀ ਇਹ ਤੇ ਹੁਣ ਸਾਨੂੰ ਆਪਣੇ ਆਤਮਾ ਤੋਂ ਸੋਚਣਾ ਚਾਹੀਦਾ ਕਿ ਅਸੀਂ ਜਿਸਨਾਂ ਦੀ ਪੂਜਾ ਕਰਦੇ ਹਾਂ, ਉਹਨਾਂ ਨੂੰ ਅਸੀਂ ਇੰਝ ਸੁੱਟਦੇ ਹਾਂ, ਜਦ ਕਿ ਸਾਨੂੰ ਦਿਖਦਾ ਪਿਆ ਕਿ ਨਹਿਰ ਦੇ ਵਿੱਚ ਗੰਦਗੀ ਹੈਗੀ ਹੈ। ਨਹਿਰ ਦੇ ਵਿੱਚ ਤੇ ਸਾਰਾ ਪਾਣੀ ਤੇ ਵਹਾਅ ਉਹਦਾ ਜਾਂਦਾ ਨਹੀਂ ਪਿਆ ਅੱਗੇ, ਉਹ ਇੱਕ ਜਗ੍ਹਾ 'ਤੇ ਇਕੱਠਾ ਹੁੰਦਾ ਪਿਆ। ਉਹ ਸਾਡੇ ਆਪਣੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਅਸੀਂ ਬੇਅਦਬੀ ਕਰਦੇ ਪਏ ਹਾਂ। ਅਸੀਂ ਉਸ ਚੀਜ਼ ਦੀ ਬੇਅਦਬੀ ਕਰਦੇ ਹਾਂ ਜਿਹਨੂੰ ਅਸੀਂ ਇੱਕ ਇੱਕ ਹਫ਼ਤਾ ਜਾਂ ਮਹੀਨਾ ਮਹੀਨਾ ਆਪਣੇ ਘਰਾਂ ਦੇ ਵਿੱਚ ਪੂਜਾ ਕਰਦੇ ਹਾਂ, ਜਾਂ ਕੋਈ ਫਰੇਮ ਜਾਂ ਕੋਈ ਧਾਰਮਿਕ ਫੋਟੋ ਜਿਹੜੀ ਹੈ ਉਹ ਰੱਖੀ ਜਾਂਦੀ ਹੈ, ਉਹਨੂੰ ਅਸੀਂ ਮਤਲਬ ਕਿ ਇਹ ਪੂਜਾ ਕਰਨ ਤੋਂ ਬਾਅਦ ਪ੍ਰਵਾਹ ਕਰਨ ਆਉਂਦੇ, ਪਰ ਪ੍ਰਵਾਹ ਕਰਨ ਲੱਗੇ ਵੀ ਇੱਕ ਸਿਸਟਮ ਹੁੰਦਾ ਵਾ। ਇਸ ਕਰਕੇ ਮੈਂ ਕਹਿੰਦਾ ਗਿਆ ਬਾਰ-ਬਾਰ ਕਿ ਉਹ ਤੀਰਥ, ਦੁਰਗਿਆਨਾ ਤੀਰਥ ਮੱਥਾ ਟੇਕਣ ਕੋਈ ਜਾਵੇ ਤੇ ਉੱਥੋਂ ਕੈਲੰਡਰ ਜ਼ਰੂਰ ਲਵੇ, ਉਹ ਲੋਕਾਂ ਨੂੰ ਵੀ ਜਾਗਰਤ ਕਰਨ। ਤੇ ਮੈਂ ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਕਹਿੰਦਾ ਮੈਂ ਕਿ ਇੱਕ ਵਾਰੀ ਦੁਰਗਿਆਨਾ ਤੀਰਥ ਜਾ ਕੇ ਉੱਥੇ ਕੈਲੰਡਰ ਦੀ ਫੋਟੋ ਤੇ ਉਹਨਾਂ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਕੇ ਲੋਕਾਂ ਨੂੰ ਜਾਗਰਤ ਕੀਤਾ ਜਾਏ। ਉਹਦੇ ਨਾਲ ਕੀ ਹੋਏਗਾ, ਇੱਕ ਤੇ ਵਾਤਾਵਰਨ ਜਿਹੜਾ ਤੁਸੀਂ ਤਾਰਾਂ ਵਾਲਾ ਪੁਲ ਤੇ ਜਿਹੜੀ ਨਹਿਰ ਹੈ, ਜਿਹੜੀ ਕਿਸੇ ਜ਼ਮਾਨੇ 'ਚ ਇੱਕ ਪਿਕਨਿਕ ਸਪੋਟ ਹੁੰਦੀ ਸੀ, ਗਰਮੀਆਂ 'ਚ ਨਹਾਉਣ ਦਾ ਆਪਣਾ ਹੀ ਮਜ਼ਾ ਆਉਂਦਾ ਸੀ, ਉਹਦਾ ਜਿਹੜਾ ਸਿਸਟਮ ਹੈਗਾ ਵਾ ਉਹ ਆਪਣੇ ਆਪ ਦਿਖੇਗਾ। ਇਹ ਇੰਜ ਪਾਣੀ ਵਹਿਤਾ ਹੀ ਚੰਗਾ ਲੱਗਦਾ ਵਾ, ਪਾਣੀ ਖਲੋਤਾ ਚੰਗਾ ਨਹੀਂ ਲੱਗਦਾ। ਤੇ ਪਾਣੀ ਜਿਹੜਾ ਵਾ ਉਹ ਮਤਲਬ ਕਿ ਜਿਹੜੀ ਹੈ ਰਹਿਮਤ ਹੈ। ਜੇ ਨਹਿਰਾਂ ਸਾਫ਼ ਹੋਣਗੀਆਂ ਤੇ ਸਾਡਾ ਵਾਤਾਵਰਨ ਵੀ ਸ਼ੁੱਧ ਹੋਏਗਾ ਤੇ ਅਸੀਂ ਆਪ ਵੀ ਸ਼ੁੱਧ ਹੋਵਾਂਗੇ। ਇਸ ਕਰਕੇ ਜਿਹੜੀ ਸਮੱਗਰੀ ਅਸੀਂ ਸੁੱਟਦੇ ਹਾਂ, ਮੇਰੀ ਤਾਂ ਇਹੋ ਹੀ ਲੋਕਾਂ ਨੂੰ ਅਪੀਲ ਹੈ ਕਿ ਉਸ ਜਿਹੜੀ ਸਮੱਗਰੀ ਹੈ ਉਹਨੂੰ ਫੈਂਕਣਾ ਨਹੀਂ ਚਾਹੀਦਾ।
ਜਿਵੇਂ ਆਪ ਸਭ ਨੇ ਸਾਡੀ ਖਬਰ ਦੇ ਜ਼ਰੀਏ ਦੇਖਿਆ ਕਿ ਅੰਮ੍ਰਿਤਸਰ ਸ਼ਹਿਰ ਦੀ ਨਹਿਰ, ਜਿੱਥੇ ਕਿ ਤਾਰਾਂ ਵਾਲਾ ਪੁਲ ਹੈ, ਉੱਥੋਂ ਦਾ ਆਲਮ ਗੰਦਗੀ ਨਾਲ ਕਿੰਨਾ ਭਰਿਆ ਹੋਇਆ ਹੈ। ਔਰ ਤੁਸੀਂ ਦੇਖਿਆ ਇੱਕ ਬੰਨੇ ਸਰਕਾਰ ਵੱਲੋਂ ਇੱਕ ਗ੍ਰੀਨ ਬੈਲਟ, ਇੱਕ ਪਾਰਕ ਬੜਾ ਅੱਛਾ ਬਣਾਇਆ ਗਿਆ ਹੈ ਤਾਂ ਕਿ ਲੋਕ ਇੱਥੇ ਆ ਕੇ ਸੈਰ ਕਰਨ ਅਤੇ ਸਵੱਛ ਇੱਕ ਵਾਤਾਵਰਨ ਉਹਨਾਂ ਨੂੰ ਮਿਲ ਸਕੇ ਔਰ ਉਹ ਸਿਹਤਮੰਦ ਰਹਿ ਸਕਣ। ਪਰ ਇੱਕ ਬੰਨੇ ਜਿੱਥੇ ਦੇਖਿਆ ਜਾਵੇ ਇੱਕ ਸਾਫ਼ ਸਵੱਛ ਪਾਣੀ ਆਉਂਦਾ ਹੈ ਤਾਰਾਂ ਵਾਲੇ ਪੁਲ ਤੇ ਨਹਿਰ ਦੇ ਜ਼ਰੀਏ, ਔਰ ਇੱਥੇ ਲੋਕਾਂ ਵੱਲੋਂ ਕਿਵੇਂ ਗੰਦਗੀ ਫੈਲਾ ਰੱਖੀ ਗਈ ਹੈ ਔਰ ਨਹਿਰ ਦਾ ਸਾਰਾ ਪਾਣੀ ਦੂਸ਼ਿਤ ਕੀਤਾ ਗਿਆ ਹੈ, ਜੋ ਕਿ ਬਹੁਤ ਮਾੜੀ ਗੱਲ ਹੈ। ਤੇ ਇੱਥੇ ਆਏ ਲੋਕਾਂ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਵੇਂ ਧਾਰਮਿਕ ਜਿਹੜੀਆਂ ਫੋਟੋਆਂ ਨੇ ਔਰ ਧਾਰਮਿਕ ਸਮੱਗਰੀ ਜਿਹੜੀ ਯੂਜ਼ ਕਰਨ ਤੋਂ ਬਾਅਦ ਇੱਥੇ ਸੁੱਟ ਦਿੱਤੀ ਜਾਂਦੀ ਹੈ, ਜਿਹਦੀ ਕਿ ਬੇਅਦਬੀ ਵੀ ਹੁੰਦੀ ਹੈ। ਇਸ ਲਈ ਲੋਕਾਂ ਨੂੰ, ਖਾਸ ਕਰ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਨਹਿਰ ਦੇ ਪਾਣੀ ਨੂੰ ਸਵੱਛ ਰੱਖਣ ਅਤੇ ਇਸ ਜਗ੍ਹਾ ਨੂੰ ਵੀ ਬਿਲਕੁਲ ਸਾਫ਼ ਸੁਥਰਾ ਰੱਖਣ। ਅੰਮ੍ਰਿਤਸਰ ਤੋਂ Vibrant Punjab News ਲਈ ਅਜੇ ਕੁਮਾਰ ਦੀ ਰਿਪੋਰਟ।